ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਨੂੰ ਜੇਬ ਬਾਰੇ ਦੱਸਦੀ ਹਾਂ। ਜੇਬ ਜਦੋਂ ਤੁਸੀਂ ਇਹ ਉੱਪਰੋਂ ਰੱਖਦੇ ਆ ਕਿਸੇ ਵੀ ਕਾਰਡੀਗਨ ਦੀ, ਤੇ ਇਹਦੇ ਤੁਸੀਂ ਕਿੰਨੇ ਕੁੰਡੇ ਰੱਖੋ ਕਿ ਉਹ ਜੇਬ ਲੂਜ਼ ਨਾ ਹੋਵੇ। ਬਹੁਤ ਜ਼ਿਆਦਾ ਕੁੰਡੇ ਰੱਖਣ ਨਾਲ ਕਈ ਵਾਰ ਇਹ ਚੀਜ਼ ਜੇਬ ਦੀ ਲੂਜ਼ ਹੋ ਜਾਂਦੀ ਏ। ਮੈਂ ਜਦੋਂ ਵੀ ਕੋਈ ਵੀ ਕਾਰਡੀਗਨ ਬਣਾਉਂਦੀ ਹਾਂ, ਜੇਬ ਜਦੋਂ ਵੀ ਮੈਂ ਰੱਖਦੀ ਹਾਂ, ਇਹਦੇ ਸਿਰਫ ਮੈਂ 11 ਜੋੜ ਚਾਹੇ 10 ਜੋੜ ਰੱਖਦੀ ਹਾਂ। 10 ਜੋੜ ਯਾਨੀ ਕਿ 20 ਕੁੰਡੇ, 11 ਜੋੜ 22 ਕੁੰਡੇ, ਸਿਰਫ ਮੈਂ ਉੱਪਰੋਂ ਇੰਨੇ ਹੀ ਇਹਦੇ ਕੁੰਡੇ ਰੱਖਦੀ ਹਾਂ। ਆ ਵੇਖੋ, ਇਹ ਮੈਂ 11 ਜੋੜ ਰੱਖੇ, ਬਹੁਤ ਸੋਹਣੀ ਜੇਬ ਵਾ, ਬਿਲਕੁਲ ਵੀ ਇਹ ਲੂਜ਼ ਨਹੀਂ ਹੋਣੀ, ਹੱਥ ਪਾਇਆ, ਮੋਬਾਈਲ ਪਾਇਆ ਹੇਠਾਂ ਨੂੰ ਨਹੀਂ ਢਿਲਕਣੀ। ਇਹ ਮੈਂ ਇੰਨੇ ਕੁੰਡੇ ਰੱਖੇ ਆ ਤੇ ਬੈਕ ਸਾਈਡ ਤੋਂ ਤੁਸੀਂ ਜਿੰਨੇ ਮਰਜ਼ੀ ਕੁੰਡੇ ਚੁੱਕ ਸਕਦੇ ਹੋ। ਆ ਵੇਖੋ, ਬੈਕ ਸਾਈਡ ਇੱਧਰੋਂ ਮੈਂ 11 ਜੋੜ ਰੱਖੇ ਆ, 22 ਕੁੰਡੇ। ਬੈਕ ਸਾਈਡ ਤੋਂ ਮੈਂ 16 ਜੋੜ ਚੁੱਕੇ ਆ, 32 ਕੁੰਡੇ। ਖੁੱਲ੍ਹੀ ਜੇਬ ਬਣੀ ਆ ਬੈਕ ਸਾਈਡ ਤੋਂ। ਕੁੰਡੇ ਚੁੱਕ ਕੇ ਇਹਨੂੰ ਮੇਰੇ ਪਾਰਟ ਨੂੰ ਜਿਹੜੇ ਕੁੰਡੇ ਜੇਬ ਦੇ ਸੀ ਉਹ ਮੈਂ ਵਿੱਚ ਲੈ ਲਏ, ਬਾਕੀ ਮੈਂ ਸਾਈਡਾਂ ਵਾਲੇ ਨਾਲ ਘਟਾ ਕੇ ਇਹਨੂੰ ਨਾਲ ਮਿਲਾ ਦਿੱਤਾ। ਤੁਸੀਂ ਜਦੋਂ ਵੀ ਜੇਬ ਬਣਾਓ, ਇਸ ਤਰੀਕੇ ਨਾਲ ਬਣਾਇਓ, ਬਹੁਤ ਹੀ ਸੋਹਣੀ ਜੇਬ ਬਣਦੀ ਆ, ਕਦੀ ਵੀ ਲੂਜ਼ ਨਹੀਂ ਹੁੰਦੀ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ। ਇੱਥੇ ਤੁਸੀਂ ਚਾਹੇ 10 ਚਾਹੇ 11 ਜੋੜ ਰੱਖਣੇ, ਇਹ ਤੋਂ ਵੱਧ ਨਹੀਂ ਰੱਖਣੇ। ਕਈ ਜਾਣੇ ਕੀ ਕਰਦੇ ਕਿ 15 ਜੋੜ, 16 ਜੋੜ ਇੱਥੋਂ ਰੱਖਦੇ ਆ, ਇੱਥੋਂ ਘੱਟ ਰੱਖਣੇ, ਬੈਕ ਸਾਈਡ ਤੋਂ ਤੁਸੀਂ ਵੱਧ ਚੁੱਕ ਸਕਦੇ ਹੋ। ਆਹ ਵੇਖੋ, ਮੈਂ ਇਹ ਕਾਰਡੀਗਨ ਬਣਾ ਰਹੀ ਹਾਂ। ਇਹ ਮੈਂ ਜਿਹੜਾ ਬਾਰਡਰ ਬਣਾਇਆ, ਬਟਨ ਪੱਟੀ ਵੀ ਉਸੇ ਤਰ੍ਹਾਂ ਦੀ ਆ, ਜੇਬ ਤੇ ਵੀ ਉਸੇ ਤਰ੍ਹਾਂ ਦਾ ਬਾਰਡਰ ਬਣਾਇਆ ਵਾ। ਤੁਸੀਂ ਜਦੋਂ ਵੀ ਕੋਈ ਕਾਰਡੀਗਨ ਬਣਾਓ, ਇਸ ਤਰੀਕੇ ਨਾਲ ਜੇਬ ਬਣਾ ਕੇ ਜ਼ਰੂਰ ਦੇਖਿਓ, ਬਹੁਤ ਸੋਹਣੀ ਬਣਦੀ ਆ। ਆਹ ਵੇਖੋ, ਇਹਦੇ 'ਚ ਹੱਥ ਵੀ ਪੂਰੀ ਤਰ੍ਹਾਂ ਪੈ ਜਾਂਦਾ ਵਾ। ਹੱਥ ਪਾਓ, ਮੋਬਾਈਲ ਪਾਓ, ਜੋ ਮਰਜ਼ੀ ਪਾਓ, ਬਹੁਤ ਸੋਹਣੀ ਬਣਦੀ ਏ ਜੇਬ। ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾਇਓ, ਇੱਥੇ ਘੱਟ ਕੁੰਡੇ ਰੱਖਿਓ, ਬੈਕ ਸਾਈਡ ਤੋਂ ਵੱਧ ਚੁੱਕਿਓ। ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ।